ਹੋਵੇ ਕੋਈ। ਹਾਂ,
ਇਹ ਕੱਢਣਗੇ ਨਹਿਰ ਤੇ ਉਹ ਖਨੌਰੀ ਵਾਲੇ।
ਗੱਡੀ ਵਿੱਚ ਹਾਂ, ਪੌੜੀਆਂ ਨਾਲ ਜਿਹੜਾ ਲੱਗੇਗਾ ਉਹ ਤਾਂ ਭਾਵੇਂ ਨਿਕਲ ਜੇ।
ਬਈ ਇਹ ਭਾਰਾ cylinder ਐ, ਵਿੱਚ ਖਿੱਚ ਜਾਓ, ਚੰਗੇ ਰਹੋਗੇ।
ਇਹ ਤਾਂ ਹੁਣ ਲੰਘਿਆ ਟੈਂਪੂ ਜਿਹਾ, ਉਹ ਅੱਗੇ ਪਹੁੰਚੇਗਾ, ਵਿੱਚ ਭੇਜਿਆ ਮੇਰੇ ਹਿਸਾਬ ਤੇ। ਹਾਂ, ਨਹਿਰ ਨਹਿਰ ਗਿਆ। ਇਹ ਨਹੀਂ ਪਤਾ ਬੰਦਾ ਵੀ ਬਚਿਆ।
ਉਹ ਲੱਗਣਗੇ ਪੌੜੀਆਂ ਨਾਲ ਆਪਣੇ ਉੱਤੇ।
ਪੌੜੀਆਂ ਲੱਗਣਗੇ ਤਾਂ ਖਿੱਚਣਗੇ।
ਨਹੀਂ ਨਿਕਲਦੇ, ਨ- ਨਾਲ ਖਿੱਚਣਾ ਕੋਈ ਐਵੇਂ ਛੱਡ।
ਪੌੜੀ ਦਿੱਤੀ ਗੰਨੂ cylinder ਜਾਂਦਾ ਇੱਥੇ।